ਕਹਿੰਦੇ ਵੀ ਚਾਰ ਵਰਨਾਂ ਦੇ ਵਿੱਚ ਲੋਕ ਵੰਡੇ ਹੋਏ ਸਨ। ਸਭ ਤੋਂ ਉੱਤਮ ਬ੍ਰਾਹਮਣ ਸੀ। ਬ੍ਰਾਹਮਣ ਕਿਉਂ ਉੱਚਾ ਸੀ? ਉਹਦੇ ਕੋਲੇ ਵਿੱਦਿਆ ਸੀ, ਵਿੱਦਿਆ ਕਰਕੇ ਦੂਜਿਆਂ ਨਾਲੋਂ ਆਪਣੇ ਆਪ ਨੂੰ ਵੱਖਰਾ ਸਮਝਦਾ ਸੀ। ਦੂਜਾ ਸੀ ਛਤਰੀ, ਉਹਦੇ ਕੋਲੇ ਤਾਕਤ ਸੀ, ਉਹ ਤਾਕਤ ਕਰਕੇ ਦੂਜਿਆਂ ਨਾਲੋਂ ਆਪਣੇ ਆਪ ਨੂੰ ਉੱਚਾ ਸਮਝਦਾ ਸੀ। ਤੀਜਾ ਸੀ ਵੈਸ, ਵੈਸ ਕੋਲ ਵਪਾਰ ਸੀ, ਉਹ ਵਪਾਰ ਕਰਕੇ ਦੂਜਿਆਂ ਨਾਲੋਂ ਆਪਣੇ ਆਪ ਨੂੰ ਉੱਚਾ ਸਮਝਦਾ ਸੀ। ਅੱਜ ਉਹਨਾਂ ਚਾਰ ਵਰਨਾਂ ਨੂੰ ਤਾਂ ਸਾਡੇ ਸੰਵਿਧਾਨਕ ਢਾਂਚੇ ਨੇ ਤੋੜ ਦਿੱਤਾ, ਤੇ ਦੁਬਾਰਾ ਫੇਰ ਜਿਹੜੇ ਚਾਰ ਵਰਨ ਪੈਦਾ ਹੋ ਗਏ, ਇਹਨਾਂ ਨੂੰ ਕੌਣ ਤੋੜੇਗਾ? ਅੱਜ ਤਾਕਤ ਵਾਲਾ ਬੰਦਾ, ਜਿਹਦੇ ਕੋਲੇ ਤਾਕਤ ਆ ਜਾਂਦੀ, ਭਾਵੇਂ ਕੁਰਸੀ ਦੀ ਆ ਜਾਏ, ਭਾਵੇਂ ਬਿਊਰੋਕ੍ਰੇਸੀ ਦੀ, ਉਹ ਦੂਜੇ ਮਨੁੱਖਾਂ ਨੂੰ ਲਤਾੜ ਦਿੰਦਾ ਹੈ। ਉਹ ਵੀ ਦੂਜਿਆਂ ਨਾਲੋਂ ਵੱਖਰਾ ਹੋ ਗਿਆ। ਸਾਡੇ ਪਰਿਵਾਰਾਂ ਚੋਂ ਹੀ ਬੰਦੇ ਉੱਠ ਕੇ ਜਦੋਂ ਬਿਊਰੋਕਰੇਟਸ ਬਣਦੇ ਨੇ ਤੇ ਸਾਡੇ ਬੰਦਿਆਂ ਨੂੰ ਪਹਿਚਾਨਣ ਤੋਂ ਇਨਕਾਰ ਕਰ ਦਿੰਦੇ ਨੇ। ਇੱਥੋਂ ਹੀ ਉੱਠ ਕੇ ਜਦੋਂ ਕੋਈ ਮਨੁੱਖ ਵਿਦਵਾਨ ਬਣਦੇ ਨੇ, ਉਹ ਆਪਣੀ ਵਿਦਵਤਾ ਦੀਆਂ ਮੱਲਾਂ ਜ਼ਰੂਰ ਮਾਰਦੇ ਨੇ, ਪਰ ਆਪਣੇ ਸਮਾਜ ਦੇ ਨਾਲੋਂ ਬਿਲਕੁਲ ਆਪਣੇ ਆਪ ਨੂੰ ਵੱਖਰਾ ਕਰ ਦਿੰਦੇ ਨੇ। ਆਪਣੇ ਬੱਚਿਆਂ ਨੂੰ।